ਹੈਲੋ YouTube ਪਰਿਵਾਰ, welcome to back my channel Ramandeep Singh vlogs, ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ ਆ। ਸੋ ਸਭ ਤੋਂ ਪਹਿਲਾਂ ਅੱਜ ਪੰਦਰਾਂ ਤਰੀਕ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ ਤੇ ਉਹ ਪ੍ਰਕਾਸ਼ ਦਿਹਾੜੀ ਦੇ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਤੇ ਨਾਲ ਹੀ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ ਤੇ ਅੱਜ ਅਸੀਂ ਐਤਵਾਰ ਜ- ਉੱਦਾਂ ਜਾਈਦਾ ਸੇਵਾ ਕਰਨ। ਅੱਜ ਅਸੀਂ ਸਾਰੀ ਦਿਹਾੜੀ ਸੇਵਾ ਲਾਵਾਂਗੇ ਮਹਾਰਾਜ ਦੇ ਚਰਨਾਂ 'ਚ ਤੇ ਕੰਮ ਤੋਂ ਵੀ ਅੱਜ ਛੁੱਟੀ ਸੀ ਤੇ ਚੱਲਦੇ ਆਂ, ਤਿਆਰ ਤਿਉਰ ਹੁੰਨੇ ਆ ਤੇ ਮਹਾਰਾਜ ਦੇ ਘਰੇ ਸੇਵਾ ਲਾਉਂਦੇ ਆ। ਸਜਾਵਟ ਬਹੁਤ ਹੀ ਜ਼ਿਆਦਾ ਘੈਂਟ ਕੀਤੀ ਆ ਤੇ ਚੱਲ ਕੇ ਦਰਸ਼ਨ ਕਰਾਉਣਾ ਲੰਗਰ ਹਾਲ ਦੇ ਪਹਿਲੇ, ਫਿਰ ਅੰਦਰ ਮਹਾਰਾਜ ਦੇ ਵੀ ਦਰਸ਼ਨ ਕਰਾਵਾਂਗਾ ਤੇ ਕਿੱਦਾਂ ਦੀ ਸਜਾਵਟ ਹੋਈ ਆ ਉਹ ਵੀ ਸਾਰੇ ਦਰਸ਼ਨ ਕਰਾਵਾਂਗਾ ਤੁਹਾਨੂੰ। ਤੇ ਬਣੇ ਰਹੋ ਵੀਡੀਓ 'ਚ ਲਾਸਟ ਤੱਕ, ਮਿਲਦੇ ਆ। ਲਓ ਜੀ, ਫਾਈਨਲੀ ਪਰਨਾ ਬੰਨ੍ਹ ਕੇ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਹੁਣ ਪ੍ਰਿੰਸ ਭਾਈ ਦੀ ਵੇਟ ਕਰ ਰਹੇ ਆ ਆਪਾਂ ਤੇ ਪ੍ਰਿੰਸ ਭਾਜੀ ਰੈਡੀ ਹੋ ਰਹੇ ਨੇ, ਆਉਂਦੇ ਆ ਤੇ ਫਿਰ ਰਾਸਤੇ ਦੀ ਬਣਾਵਾਂ ਵੀਡੀਓ ਤੇ ਚੱਲਦੇ ਆ ਤੇ ਕਰਾਉਨੇ ਤੁਹਾਨੂੰ ਵੀ ਸਾਰੇ ਸੰਗਤ ਨੂੰ ਦਰਸ਼ਨ। ਤੋ ਬਣੇ ਰਹੋ ਵੀਡੀਓ ਤੇ ਲਾਸਟ ਤੱਕ ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you. ਕੀ ਕਰਨਾ ਚੈਨਲ ਨੂੰ? Subscribe. Thank you so much. ਬਣੇ ਰਹੋ ਵੀਡੀਓ ਚ ਲਾਸਟ ਤੱਕ। ਲੋ ਜੀ ਵਾਹਿਗੁਰੂ, ਫਾਈਨਲੀ ਪਹੁੰਚ ਗਏ ਆ ਪਾਰਕਿੰਗ 'ਚ ਮੋਟਰਸਾਈਕਲ ਲਾ ਕੇ। ਬਾਬਾ ਜੀ ਦੇ ਕਰੋ ਦਰਸ਼ਨ। ਲੋ ਜੀ ਸੰਗਤ ਜੀ, ਕਰੋ ਦਰਸ਼ਨ। ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀ ਕਲਾ। ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਰੋ, ਚੜ੍ਹਦੀ ਕਲਾ ਚ ਰੱਖੋ। ਲੋ ਕਰੋ ਵਾਹਿਗੁਰੂ ਦਰਸ਼ਨ। ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਕਰੋ ਦਰਸ਼ਨ ਮਹਾਰਾਜ ਦੇ ਦਰਬਾਰ ਦੇ। ਬਹੁਤ ਹੀ ਸੋਹਣੀ ਸਜਾਵਟ ਹੋਈ ਆ ਮਹਾਰਾਜ ਦੇ ਘਰੇ। ਸੱਚੇ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ।
ਲਓ ਜੀ, ਦਰਸ਼ਨ ਜੀ ਕਰੋ ਪਿਤਾ ਜੀ ਦੇ ਦਰਸ਼ਨ। ਬਾਬਾ ਦਾ ਚਰਨ। ਲਓ ਜੀ ਵਾਹਿਗੁਰੂ, ਕਰੋ ਕੀਰਤਨ ਦਰਬਾਰ।
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ।
ਵਾਹਿਗੁਰੂ ਜੀ, ਕਰੋ ਦਰਸ਼ਨ ਸੰਤਾਂ ਦੇ। ਲਓ ਸੰਗਤ ਜੀ, ਫਾਈਨਲੀ ਆ ਗਏ ਲੰਗਰ ਹਾਲ, ਸਕਦੇ ਦਰਸ਼ਨ। ਲਓ ਜੀ, ਦਾਲ ਦੀ ਬਾਲਟੀ। ਚਾਚਾ ਜੀ ਨੇ ਕਰਤੀ ਬਾਲਟੀ। ਹਾਂਜੀ, ਠੀਕ ਠਾਕ ਹੋ? ਤਜਿੰਦਰ ਭਾਈ ਲੱਗੇ ਪੂਰੀਆਂ ਸੇਵਾ। ਲਓ ਜੀ, ਫਾਈਨਲੀ ਭਾਜੀ ਜਲਦੀ ਆ ਗਏ ਨੇ ਪੌਣੇ ਚਾਰ ਵਜੇ ਤੇ ਮੈਂ ਲੇਟ ਹੋ ਗਿਆ ਸੀ ਤੇ ਸਾਢੇ ਨੌ ਵਜੇ ਦਾ ਪਰਨਾ ਬਣਾ ਕੇ ਸਾਢੇ ਗਿਆਰਾਂ ਵਜੇ ਆਏ, ਉਹ ਚਲ ਗਏ ਪਿੱਛੇ। ਬਾਕੀ ਬਹੁਤ ਮਜ਼ਾ ਆ ਰਿਹਾ ਸੇਵਾ ਕਰਨ ਦਾ। ਹੁਣ ਭਾਈ ਨੂੰ ਬਾਲਟੀ ਨਹੀਂ ਲੱਭਣ ਦੀ, ਆ ਵੀ ਮੰਗਵੇਂ ਲਵਾ ਕੇ ਲਿਆਂਦੇ। ਵੇਖੋ ਜੀ, ਆਪਣਾ ਵੀ ਲੱਗ ਗਿਆ ਹੈ। ਤੇ ਲੈ ਕੇ ਚੱਲਦੇ ਬਾਲਟੀ, ਫਿਰ ਮਿਲਦੇ ਆਂ। ਬਣੇ ਰਹੋ ਵੀਡੀਓ ਲਾਸਟ ਤੱਕ, ਮਹਾਰਾਜ ਦੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਲੋ ਵਾਹਿਗੁਰੂ ਜੀ, ਫਾਈਨਲੀ ਛਕਣ ਲੱਗੇ ਲੰਗਰ।
ਠੀਕ ਹੈ, ਜਲਦੀ ਆ ਜਾਂਦੇ ਭਾਜੀ ਤੜਕੇ ਹੀ ਉੱਠ ਕੇ ਚਾਰ ਵਜੇ। ਪਾ ਲਓ ਯਾਰ, ਉਹਦੀ ਦਾਲ ਆ ਗਈ। ਲਓ ਜੀ, ਛੋਲਿਆਂ ਦੇ ਪ੍ਰਿੰਸ ਭਾਜੀ ਖੁਰਪਾ ਮਾਰ ਰਹੇ ਨੇ। ਇਹ ਆਪਣੇ ਭਾਈ ਤਰਨਤਾਰਨ ਨਾਲ ਵੀ ਕੇਲਿਆਂ ਦਾ ਲੰਗਰ ਸਮਾਪਤ ਹੋ ਗਿਆ। ਛੋਲਿਆਂ ਦਾ ਸ਼ੁਰੂ ਹੋਇਆ ਜੀ, ਛੋਲਿਆਂ ਦਾ ਸ਼ੁਰੂ ਹੋਇਆ ਜੀ। ਆ ਭਾਈ ਰੁੱਸ ਗਏ, ਕਹਿੰਦੇ ਸਾਨੂੰ ਸੇਬ ਕੇਲੇ ਨਹੀਂ ਮਿਲੇ। ਭਾਈ ਦੋ ਕਿੱਲੇ ਰਹਿ ਗਏ ਰਮਨ ਭਾਜੀ। ਕੋਈ ਗੱਲ ਨਹੀਂ, ਮਹਾਰਾਜ ਉੱਤੇ ਹੈਗੇ, ਟੈਨਸ਼ਨ ਨਾ ਲਓ ਜੀ। ਬਾਕੀ ਬਹੁਤ ਹੀ ਸੰਗਤ ਵੇਖ ਸਕਦੇ, ਚੈੱਕ ਕਰੋ। ਆਪਾਂ ਵਿੱਚ ਡਿੱਪ ਲਿਆਓ, ਫੜਾਓ ਫਿਰ। ਸੋ ਬਣੇ ਰਹੋ ਵੀਡੀਓ ਚ ਲਾਸਟ ਤੱਕ। ਜੇ ਵਧੀਆ ਲੱਗੇ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਤੁਹਾਡਾ?
ਸਾਹਿਲ ਭਾਜੀ ਵਧੀਆ ਵਧੀਆ। ਸਾਹਿਲ ਭਾਜੀ ਕਹਿੰਦੇ ਕਿ ਸਬਸਕ੍ਰਾਈਬ ਕਰ ਦਿਓ। ਭਾਈ ਲਾ ਲਈ ਸੇਵਾ।
ਮੇਰਾ ਪੱਗ ਪੂਰੀ ਮੈਚਿੰਗ ਨਹੀਂ ਮੈਂ
ਮੈਂ ਕਹਿੰਦਾ ਪੂਰੀ ਗੱਲਬਾਤ ਹੈ ਕਿ ਵੇਖੋ ਐਂਡ ਐਂਡ ਕਰਾਈ ਪੂਰੀ ਤੇ।
ਨਜ਼ਾਰੇ ਲਾ ਕੇ ਨਹੀਂ ਪੱਗ ਦੇ।
ਪ੍ਰਿੰਸ ਭਾਜੀ ਚਾਹ ਦਾ ਲੰਗਰ ਲੱਭਾ ਪ੍ਰਿੰਸ ਭਾਈ ਨੂੰ, ਜਿੱਦਾਂ ਪਿਆਸੇ ਨੂੰ ਖੂਹ ਨਹੀਂ ਲੱਭਾ ਹੁੰਦਾ ਪਾਣੀ ਵਾਲਾ। ਤੋ ਸਾਈਡ ਭਾਈ ਵੀ ਚੱਲੇ ਨੇ, ਕਹਿੰਦੇ ਰਸ ਖਾਣੇ ਖਾਣੇ ਭਾਵੇਂ ਬਾਹਰੋਂ ਲੈ ਕੇ ਦੋ। ਚਲੋ ਫਾਈਨਲੀ ਚਾਹ ਦਾ ਲੰਗਰ ਛਕਣ ਲੱਗੇ ਗੁਰਦੁਆਰਾ ਸ਼੍ਰੀ ਰਾਮਸਰ।
ਚਾਹ ਬਾਰੇ ਕਿਹਾ।
ਸੰਗਤਾਂ ਵੇਖੋ ਚਾਹ ਛਕ ਰਹੀਆਂ ਨੇ। ਉਹ ਪ੍ਰਿੰਸ ਭਾਈ ਨੇ ਡੂੰਘਾ ਲੈ ਲਿਆ। ਓਏ ਡੂੰਘਾ ਕਿੱਡਾ।
ਆਇਓ ਤੁਸੀਂ ਵੀ ਆਇਓ ਸਾਰੇ ਦੋਸਤੋ।
ਆਪਾਂ ਵੀ ਚੱਲਦੇ ਆ, ਛਕਦੇ ਆ ਚਾਹ। ਲਓ ਜੀ ਬਾਈ ਜੀ, ਕਰੋ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਨਾਈਟ ਦਾ ਵਿਊ ਚੈੱਕ ਕਰੋ ਮਹਾਰਾਜ ਦੇ ਦਰਬਾਰ ਦਾ। ਇੱਕ ਵਾਰੀ ਦੁਬਾਰਾ ਫੇਰ ਸਮਾਗਮ ਵੱਲ ਮੱਥਾ ਟੇਕਦੇ ਆ। ਸੇ ਟੱਕੋ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੋਤ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ। ਏ ਵਾਹਿਗੁਰੂ ਵਾਹਿਗੁਰੂ ਬਾਬਾ ਦੀਪ ਸਿੰਘ ਜੀ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਇਹ ਪੰਕਤੀ ਤੋਂ ਮੇਰੇ ਵੀ ਨਕਸ਼ਾ ਆ ਗਿਆ। ਜਦੋਂ ਬਾਬਾ ਜੀ ਸਰੀਰ ਕਰਕੇ ਲੱਗੀ, ਬਿਲਕੁਲ ਨਜ਼ਦੀਕ ਨਾਸਰਦੀਨ ਦੀ ਗੜ੍ਹੀ ਹੈ, ਉਹਦੇ ਸਿਪਾਹੀ ਸਾਨੂੰ ਦੋਵਾਂ ਨੂੰ ਜ਼ਖਮੀ ਕਰ ਗਏ ਆ, ਨੂੰਹ ਤੇ ਧੀ ਨੂੰ ਚੁੱਕ ਕੇ ਲੈ ਗਏ। ਆਖੋ ਸਤਿਨਾਮ। ਬਾਬਾ ਜੀ ਪਰਿਵਾਰ ਰੁਲ ਜਾਏਗਾ।
ਧੰਨ ਧੰਨ ਬਾਬਾ ਵਾਹਿਗੁਰੂ।
ਅਸੀਂ ਇਸ ਇਲਾਕੇ ਦੇ ਪੰਚਾਂ ਸਰਪੰਚਾਂ ਕੋਲ ਵੀ ਗਏ ਆ, ਕਿਸੇ ਨਹੀਂ ਸੁਣੀ। ਮੁਖੀਆਂ ਕੋਲ ਵੀ ਗਏ ਆ, ਕਿਸੇ ਨਹੀਂ ਸੁਣੀ।
ਕਿਰਪਾ।
ਸਾਨੂੰ ਆਖੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਬਾਬਾ ਜੀ ਦੇ ਡੋਲੇ ਨੇਤਰ ਲਾਲ ਹੋ ਗਏ, ਹੱਥ ਸ਼ਸਤਰ ਤੇ ਆ ਗਏ। ਸੌ ਸੂਰਮਾ ਨਾਲ ਲੈ ਕੇ, ਇਹ ਸੌਖੇ ਕੰਮ ਨਹੀਂ ਜੇ।
ਵਾਹਿਗੁਰੂ। ਧੰਨ ਬਾਬਾ।
ਦਾਸ ਦੇ ਤੋਂ ਸੌਖਾ ਬੋਲ ਦੇਗਾ, ਤੁਸੀਂ ਸੁਣ ਲੋਗੇ।
ਲੋ ਜੀ, ਫਾਈਨਲੀ ਸੇਵਾ ਕਰਕੇ ਆ ਗਏ ਹਾਂ ਘਰ। ਤੇ ਵੀਡੀਓ ਸਾਰੀ ਕਿਵੇਂ ਦੀ ਲੱਗੀ, ਸਾਰੇ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਤੁਹਾਡੇ ਵਰਗੇ ਭਰਾ ਇਸ ਵੀਡੀਓ ਰਾਹੀਂ ਮਹਾਰਾਜ ਦੇ ਘਰ ਦੇ ਦਰਸ਼ਨ ਕਰ ਸਕਣ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਜਲਦ ਹੀ, ਤਦ ਲਈ ਸਤਿ ਸ਼੍ਰੀ ਅਕਾਲ।